ਨੂੰ ਪਤਾ ਕਿ ਝੂਠ ਅਸੀਂ ਨਹੀਂ ਮਾਰੀਦਾ, ਨਾ ਸਾਨੂੰ ਮਾਰਨ ਦੀ ਜ਼ਰੂਰਤ ਹੈਗੀ ਆ ਤੇ ਨਾ ਅਸੀਂ ਮਾਰੀਦਾ ਆ। ਏਅਰਪੋਡਾਂ ਦੇ ਬਹੁਤ ਤਗੜਾ ਆਫਰ ਦੇਣ ਲੱਗਾ ਆ। ਜਿਹੜੇ ਮੇਰੇ ਭਰਾ 1000 ਰੁਪਏ ਤੋਂ ਉੱਪਰ ਸ਼ਾਪਿੰਗ ਕਰਨਗੇ ਇਹਦੇ ਵਿੱਚੋਂ, ਉਹਨਾਂ ਵਾਸਤੇ। ਹਾਂਜੀ, ਲਓ ਜੀ, ਜਿਹੜਾ ਤੁਸੀਂ ਥੰਬਨੇਲ ਦੇਖ ਕੇ ਆਏ ਹੋ ਨਾ, ਬਿਲਕੁਲ ਤੁਸੀਂ ਸਹੀ ਵਿਜ਼ਿਟ ਕੀਤੀ ਆ ਵੀਡੀਓ ਦੇ ਉੱਤੇ। ਕਹਿੰਦੇ ਲਾਤਾ ਮੇਲਾ ਸੰਦੀਪ ਜਲੰਧਰ ਵਾਲੇ ਨੇ ਵਾਚਾਂ ਦਾ, ਵਾਕਈ ਲਾਤਾ ਜੀ। ਲਓ, ਸਤਿ ਸ੍ਰੀ ਅਕਾਲ ਜੀ, ਮੈਂ ਆ ਤੁਹਾਡਾ ਸੰਦੀਪ ਜਲੰਧਰ ਤੋਂ। ਤੁਸੀਂ ਇੰਨਾ ਪਿਆਰ ਦਿੱਤਾ, ਮੁਹੱਬਤ ਦਿੱਤੀ। ਜਿਹੜੇ ਮੇਰੇ ਭਰਾ ਨਵੇਂ ਆ ਸਾਡੀ ਵੀਡੀਓ ਤੇ, ਸਾਡੇ YouTube channel ਤੇ ਪੇਜ ਨੂੰ ਕਰ ਲਿਓ ਸ਼ੱਕਰਪਾਰਾ ਤੇ ਮੇਰੇ ਭਰਾ ਵੀਡੀਓ ਕਰ ਦਿਓ ਸ਼ੇਅਰ, ਕਿਉਂਕਿ ਐਂਡ ਤੱਕ ਪੂਰੇ ਜੁੜੇ ਰਹੋ। ਪਟਾਕੇ ਪੈਣੇ ਆ ਵੀਡੀਓ ਵਾਚਾਂ ਦੇ, ਏਅਰਪੋਡਾਂ ਦੇ, ਕੰਬੋ, ਹੋਰ ਬੜੇ ਤਗੜੇ ਤਗੜੇ ਮਾਡਲ ਲੈ ਕੇ ਆਏ ਜਿਹੜੇ ਕਿ ਮਿੱਟੀ ਦੇ ਭਾਅ ਦੇ ਰਹੇ ਆ ਅਸੀਂ ਅੱਜ। ਆਹ ਚੈੱਕ ਕਰੋ, ਪੈਬਲ ਦਾ ਮਾਡਲ, ਪੈਬਲ ਦਾ ਮਾਡਲ, TRIO ਜੋ ਵੀ ਬਣਦਾ ਆ, ਤੁਸੀਂ ਇਹਨੂੰ ਸਰਚ ਕਰ ਸਕਦੇ ਹੋ ਇਹਦਾ ਕਿੰਨਾ ਪ੍ਰਾਈਸ ਆ। ਇਹ ਆਨਲਾਈਨ ਮਾਡਲ ਵੀ ਪਿਆ ਹੋਇਆ ਵਾ, ਲੇਕਿਨ ਮੈਂ ਸਿਰਫ ਦੇ ਰਿਹਾ ਵਾਂ 1499 ਰੁਪਈਏ ਦਾ। ਅੱਗੇ ਆ ਜਾਓ, ਬਰਫੀ ਵਾਲਾ ਡੱਬਾ, ਬਰਫੀ ਵਾਲਾ ਡੱਬਾ ਰੇਟ ਸੀਗਾ 1850 ਰੁਪਈਏ। ਵੇਅਰ ਫਿਟ ਪ੍ਰੋ, ਇਹਦੇ ਵਿੱਚ ਐਪ ਆ, ਦੋ ਸਟ੍ਰੈਪ ਦੇ ਰਹੇ ਆ, ਇੱਕ ਲੈਦਰ ਦਾ ਤੇ ਇੱਕ ਸਿਲੀਕੋਨ ਦਾ। ਰੇਟ ਸਿਰਫ ਦੇ ਰਹੇ ਆ 899 ਰੁਪਈਏ। ਸੁਣੀ ਜਾਇਓ ਮੇਰੇ ਭਰਾ ਦਵਾ ਦਵ। ਆਹ ਚੈੱਕ ਕਰੋ ਇੱਧਰ, ਐਪਲ ਲੋਗੋ ਦੇ ਵਿੱਚ ਅਲਟਰਾ ਆ, ਬੜੀ ਪਿਆਰਾ ਮਾਡਲ ਆ, ਬਹੁਤ ਸੋਹਣਾ। ਖੋਲ੍ਹ ਕੇ ਨਹੀਂ ਦਿਖਾਊਂਗਾ, ਕੱਲੀ ਕੱਲੀ ਵੀਡੀਓ ਇਹਦੀ ਆਪਾਂ ਇੰਸਟਾਗ੍ਰਾਮ ਤੇ ਪਈ ਹੋਈ ਆ, ਜਾਂ ਕਿਸੇ ਮੇਰੇ ਭਰਾ ਨੂੰ ਕੋਈ ਸਪੈਸ਼ਲ ਮਾਡਲ ਦੀ ਕੋਈ ਵੀਡੀਓ ਚਾਹੀਦੀ ਹੋਊਗੀ, ਸਾਨੂੰ ਤੁਸੀਂ WhatsApp message ਛੱਡ ਸਕਦੇ ਹੋ, ਤੁਹਾਨੂੰ ਅਸੀਂ ਬਣਾ ਕੇ ਪਾ ਦਾਂਗੇ। ਲੇਕਿਨ ਟੈਨਸ਼ਨ ਲੈਣ ਦੀ ਲੋੜ ਨਹੀਂ ਕਿ ਜਦੋਂ ਮਿੱਟੀ ਦੇ ਭਾਅ ਆ ਗਈ ਚੀਜ਼, ਰੇਟ ਆਪੇ ਹੀ ਘੈਂਟ ਆ ਗਿਆ। ਇੱਧਰ ਚੈੱਕ ਕਰ ਲਓ ਮੇਰੇ ਭਰਾ, 499 ਰੁਪਈਏ। HK10 Ultra, HK10 Ultra 3D model ਸੀਗਾ, ਬਹੁਤ ਸ਼ਾਨਦਾਰ ਮਾਡਲ ਸੀਗਾ, 799 ਰੁਪਈਏ ਦਾ ਸਿਰਫ HK10 Ultra, ਮਿੱਟੀ ਦੇ ਭਾਅ ਕਰ ਦਿੱਤਾ ਜੀ। ਅੱਗੇ ਆ ਜਾਓ, V9 Pro, V9 Pro colour check ਕਰੋ, ਕਿੰਨਾ ਖੱਟਾ ਕਲਰ ਆ ਮੇਰੇ ਭਰਾ। ਇੱਧਰ ਦੇਖੋ ਇੱਧਰ, ਬਹੁਤ ਪਿਆਰੀ ਚੀਜ਼ ਆ, ਕਲਰ ਹੀ ਬੜਾ ਦੂਰੋਂ ਚਮਕਾ ਮਾਰਨਾ ਆ। ਰੇਟ 799 ਰੁਪਈਏ, 499 ਰੁਪਏ ਦੇ ਵਿੱਚ 24 ਕੈਰਟ ਅਲਟਰਾ, 499 ਰੁਪਏ ਦੇ ਵਿੱਚ। ਸੀਰੀਜ਼ 9, ਸੀਰੀਜ਼ 9 999 ਦੇ ਵਿੱਚ, 999 ਦੇ ਵਿੱਚ। ਤੇ ਕੁਝ ਮਾਡਲ ਨਾ ਸੀਰੀਜ਼ 9 ਦੇ ਮੇਰੇ ਕੋਲ ਲੂਜ਼ ਪਏ ਆ। ਆ ਦੇਖੋ, ਇਹਦਾ ਰੇਟ ਸੀਗਾ 1450 ਰੁਪਏ। ਜਿਹੜੇ ਲੂਜ਼ ਪਏ ਆ ਮਾਡਲ ਆ, ਜਿੱਦਾਂ ਆ ਪਏ ਆ, ਵਿੱਚ ਬੰਦ ਹੋ ਗਏ ਆ, ਲੂਜ਼ ਪਏ ਆ, ਲੂਜ਼ ਪਏ ਆ, ਲੂਜ਼ ਪਏ ਆ, ਲੂਜ਼ ਪਏ ਆ। ਰੇਟ ਦੇ ਦੂੰਗਾ ਸਿਰਫ 690 ਰੁਪਏ, 690 ਰੁਪਏ ਲੂਜ਼ ਦਾ। ਕਿਸੇ ਮੇਰੇ ਭਰਾ ਨੂੰ ਸਮਝ ਆਵੇ, ਬਾਏ ਕਰ ਸਕਦਾ ਆ, ਕਿਉਂਕਿ ਰੇਟ ਬਹੁਤ ਤਗੜਾ ਆ। ਜੈਨ 10 ਮੇਰੇ ਭਰਾਵਾਂ ਵਾਸਤੇ ਮਾਡਲ ਆ। ਇਹਦੇ ਵਿੱਚ ਲੈਦਰ ਸਟ੍ਰੈਪ ਆ, ਇਦਾਂ ਲੱਗਣੀ ਆ ਫੋਟੋ ਸੋਹਣੀ, ਮਤਲਬ ਮੈਟਲ ਸਟ੍ਰੈਪ ਆਉਣਾ ਵਾ, ਇੱਕ ਲੈਦਰ ਦਾ ਨਾਲ ਕੰਪਲੀਮੈਂਟਰੀ ਆ, ਇੱਥੇ ਸ਼ਾਇਦ ਪਈ ਹੋਊਗੀ ਆ। ਇਹਨਾਂ ਲੈਦਰ ਦੇ ਸਟ੍ਰੈਪ ਨਾਲ ਬਹੁਤ ਸੋਹਣੀ ਲੱਗਦੀ ਆ। ਆ ਦੇਖੋ ਇੱਧਰ, ਰੇਟ ਇਹਦਾ ਸਿਰਫ ਦੇ ਰਹੇ ਆ ਅੱਜ 1150 ਰੁਪਏ। ਇੱਕ ਆਹ ਮਾਡਲ ਆਇਆ ਸੀ ਆਰਮੀ ਵਾਲਾ, ਬਹੁਤ ਸੋਹਣਾ ਮਾਡਲ ਆਇਆ ਸੀਗਾ, ਇਹਦੀ ਡਿਸਪਲੇ ਕੁਆਲਿਟੀ ਬਹੁਤ ਜ਼ਿਆਦਾ ਆ, ਬਹੁਤ ਤਗੜਾ ਮਾਡਲ ਆ। ਰੇਟ ਸਿਰਫ ਦੇ ਰਿਹਾ 1450 ਰੁਪਏ। ਅਲਟਰਾ 24 ਕੈਰਟ ਦੇ ਵਿੱਚ 490 ਰੁਪਏ। ਲੈ ਵੀ HW69 Ultra 2, ਇਹਦੇ ਵਿੱਚ ਜਿਹੜੇ ਫੀਚਰ ਆ ਨਾ, ਬਹੁਤ ਹੀ ਤਗੜੇ ਫੀਚਰ ਆ। ਰਿਕਾਰਡਿੰਗ ਆ, ਡਾਇਨਾਮਿਕ ਮੋਡ ਆ, ਡਿਸਪਲੇ ਸੁਪਰ ਐਮੋਲੇਡ ਆ, ਮੈਨੂ ਸਟਾਈਲ ਓਰੀਜਨਲ ਆ, ਐਵਰੀਥਿੰਗ, ਮਤਲਬ ਬਹੁਤ ਜ਼ਿਆਦਾ ਆ। ਤੇ ਇਹਦਾ ਰੇਟ ਜਿਹੜਾ ਸਿਰਫ ਦੇ ਰਹੇ ਆ 1650 ਰੁਪਏ। W9 Ultra, W9 Ultra 470 ਰੁਪਏ ਦੀ। ਅੱਗੇ ਆ ਜਾਓ, CT9 Ultra, CT9 Ultra ਚ ਕੀ ਆ ਦੇਖ ਲਈਏ। 24 ਕੈਰਟ ਆ, ਮਿਹਰਬਾਨੀ, 24 ਕੈਰਟ ਆ ਜੀ। ਇੱਧਰ ਚੈੱਕ ਕਰੋ, ਸਿਰਫ 650 ਰੁਪਏ ਦੀ, 650 ਰੁਪਏ ਦੀ। ਆ ਚੈੱਕ ਕਰ ਲਓ ਮੇਰੇ ਭਰਾ ਇੱਧਰ। ਆਹਾ ਹਾ ਹਾ, ਵੇਅਰ ਫਿਟ ਪ੍ਰੋ ਐਪ ਆ ਇਹ। N9 Ultra, N9 Ultra rate ਕਿੰਨਾ? 750 ਰੁਪਏ। HW68 Max, HW68 Max ਮੇਰੀਆਂ ਭੈਣਾਂ ਵਾਸਤੇ 750 ਰੁਪਏ ਦੀ। ਲਓ ਜੀ, X8 Ultra, X8 Ultra SIM ਵਾਲਾ ਮਾਡਲ ਆ, ਪਲੇ ਸਟੋਰ ਚੱਲਦਾ, ਸਿਮ ਚੱਲਦੀ ਆ, ਸਾਰਾ ਕੁਝ ਹੀ ਚੱਲਦਾ ਇਹਦੇ ਵਿੱਚ ਤੇ ਬੜੇ ਤਗੜੇ ਤਗੜੇ ਫੀਚਰ ਇਹਦੇ ਵਿੱਚ ਦਿੱਤੇ ਹੋਏ ਆ ਮੇਰੇ ਭਰਾ। X8 Ultra ਆ, ਰੇਟ ਸਿਰਫ ਦੇਣ ਲੱਗਾ 2350 ਰੁਪਏ, 2350 ਰੁਪਏ। ਲਓ ਜੀ, HK8 Pro Super AMOLED model ਆ, ਕਿਤੋਂ ਵੀ ਰੇਟ ਨਹੀਂ ਮਿਲ ਸਕਦਾ ਇਹ ਵਾਲਾ। ਚੈਲੰਜ ਪ੍ਰਾਈਸ ਦੇਣ ਲੱਗਾ ਆ। ਕਿੰਨਾ ਭਲਾ? 999 ਦੇ ਵਿੱਚ ਸੁਪਰ ਐਮੋਲੇਡ, 999 ਦੇ ਵਿੱਚ ਸੁਪਰ ਐਮੋਲੇਡ। ਅੱਗੇ ਇੱਕ ਆ ਸੁਪਰ ਐਮੋਲੇਡ ਹੋਰ ਮਾਡਲ ਪਿਆ ਮੇਰੇ ਕੋਲ, N8 Ultra, N8 Ultra, ਇਹ ਵੀ 999 ਦੇ ਵਿੱਚ। ਆਹਾ ਹਾ ਹਾ ਹਾ, ਕਿਸੇ ਨੂੰ ਗਿਫਟ ਦੇਣਾ ਨਾ, ਬਹੁਤ ਤਕੜਾ ਬੈਨੀਫਿਟ ਆ। ਕਿਉਂ? ਪੈਕਿੰਗ ਬਹੁਤ ਸੋਹਣੀ ਆ, ਚੀਜ਼ ਬੜੀ ਪਿਆਰੀ ਆ। ਰੇਟ ਸੀਗਾ 840 ਰੁਪਏ ਲਿਖਿਆ, ਦੇਖਿਆ? ਇਹ ਕੋਈ MRP ਨਹੀਂ ਗੀ, ਸਾਡਾ ਰੇਟ ਆ, ਬਿਲਕੁਲ ਲੈਸ ਕਰਕੇ ਲਿਖਿਆ ਹੁੰਦਾ ਆ। ਅੱਜ ਦਾ ਦੇ ਰਿਹਾ ਮੈਂ 600, 600, 640 ਰੁਪਏ rate. JW9 Pro Max Super AMOLED, Super AMOLED 890 ਰੁਪਏ। ਆਏ ਹਾਏ ਹਾਏ ਹਾਏ, ਮੇਰਾ ਬੜਾ ਫੇਵਰੇਟ ਮਾਡਲ ਆ ਵਾਲਾ। ਇਹਦਾ ਮਾਡਲ ਨੇਮ ਹੈਗਾ ਜੀ W8 Pro Max। W8 Pro Max ਕਿਉਂ ਫੇਵਰੇਟ ਆ? ਵੇਅਰ ਫਿਟ ਪ੍ਰੋ ਐਪ ਆ, 10 ਮਿੰਟ ਦਾ ਆਲਵੇਜ ਆ ਨਾ ਮੇਰੇ ਜਾਨੋ, ਤੇ ਰੇਟ ਸਿਰਫ ਦੇ ਰਹੇ ਆ ਅੱਜ 1150 ਰੁਪਏ, 1150 ਰੁਪਏ। GS, GS Wear Fit Pro app ਆ। ਮੈਂ ਵੇਅਰ ਫਿਟ ਪ੍ਰੋ ਐਪ ਕਿਉਂ ਕਹਿੰਦਾ? ਜਿਹੜੇ ਜਿਹੜੇ ਹੈਗੇ Wear Fit Pro, Wear Fit Pro app ਇੱਕੋ ਹੀ ਮਾਡਲ ਆ ਜਿਹੜਾ ਟੌਪ ਟੌਪ ਦੇ ਮਾਡਲਾਂ ਨੂੰ ਵੇਅਰ ਫਿਟ ਪ੍ਰੋ ਲੱਗਦਾ। ਵੇਅਰ ਫਿਟ ਪ੍ਰੋ ਜਿਹੜੀ ਵਾਚ ਉਹਦੇ ਨਾਲ ਕਨੈਕਟ ਹੋ ਗਈ, ਉਹਦੀ ਵੈਲਿਊ ਵੈਸੇ ਹੀ ਵੱਧ ਗਈ, ਉਹਦੀ ਗੱਲਬਾਤ ਵੈਸੇ ਹੀ ਪੂਰੀ ਹੋ ਗਈ। ਤੇ 10 ਮਿੰਟ ਦਾ ਆਲਵੇਜ ਆਨ ਆ, ਬਹੁਤ ਪਿਆਰਾ ਮਾਡਲ ਆ। ਰੇਟ ਸਿਰਫ ਦੇਣ ਲੱਗਾ ਮੇਰੇ ਭਰਾਵਾਂ ਨੂੰ 999, 999। ਠੀਕ ਆ ਜੀ। ਅੱਗੇ ਆ ਜਾਓ ਮੇਰੀਆਂ ਭੈਣਾਂ ਵਾਸਤੇ ਤੇ ਮੇਰੇ ਭਰਾਵਾਂ ਵਾਸਤੇ। ਇਹਨੂੰ ਅਸੀਂ ਕਹਿੰਦੇ ਆ ਯੂਨੀਸੈਕਸ ਵਾਚ, ਯੂਨੀਸੈਕਸ ਵਾਚ। ਤੇ ਇੱਧਰ ਦੇਖੋ ਭਾ, ਆ ਸੇਮ ਫੋਟੋ ਬਣਨੀ ਆ, ਸੇਮ ਫੋਟੋ, ਤੇ ਰੇਟ 1250 ਰੁਪਏ। ਹੋਰ ਦੱਸ ਕੀ ਭਾਲਦੀ? ਅੱਧੀ ਕਿੱਕ ਤੇ ਸਟਾਰਟ ਮੇਰਾ ਯਾਮਾ ਨਹੀਂ, ਹੋਰ ਦੱਸ ਕੀ ਭਾਲਦੀ? GS8 Ultra Max Super AMOLED, ChatGPT feature ਆ, ਮੈਨੂ ਸਟਾਈਲ ਬਹੁਤ ਸੋਹਣਾ ਆ, ਬੈਟਰੀ ਪਰਸੈਂਟੇਜ ਲਿਖਿਆ ਆਉਂਦਾ, ਐਵਰੀਥਿੰਗ, ਬਹੁਤ ਜ਼ਿਆਦਾ ਫੀਚਰ ਆ ਇਹਦੇ ਵਿੱਚ, ਵਿੱਚ ਹੀ ਬੜੀ ਆ। ਅੱਜ ਲੂਜ ਪੀਸ ਮੇਰੇ ਕੋਲ ਬਾਬੇ ਦੀ ਕਿਰਪਾ ਨਾਲ ਰਹਿ ਗਏ ਤਿੰਨ ਪੀਸ। ਜਿਹਨੂੰ ਸਮਝ ਆਉਂਦੀ ਆ, ਚੱਕ ਲਿਓ 1650 ਰੁਪਏ ਦੀ। ਆਹ ਰੇਟ ਬਹੁਤ ਘੈਂਟ ਦੇਣ ਲੱਗਾ ਆ। MT8 Ultra Max ਕਿੰਨੇ ਦਾ ਭਲਾ? 499 ਰੁਪਏ ਦੀ MT8 Ultra Max। T900 Ultra Max, Apple logo ਦੇ ਵਿੱਚ ਆਈ ਸੀ ਕਿ T900 Ultra Max, rate ਦੇਣ ਲੱਗਾ ਸਿਰਫ 380 ਰੁਪਏ। ਬਹੁਤ ਸੋਹਣਾ ਮਾਡਲ ਆ, 1950 ਰੁਪਏ ਦਾ ਮਾਡਲ ਸੀਗਾ, ਐਪਲ ਲੋਗੋ ਦੇ ਵਿੱਚ ਆ, ਬਹੁਤ ਸੋਹਣਾ ਮਾਡਲ ਆ, ਬੜੀ ਪਿਆਰੀ ਗੱਲਬਾਤ ਆ। ਰੇਟ ਕਿੰਨਾ? 999, 999, 999। ਅੱਗੇ ਆ ਸਾਰੇ ਮਾਡਲ ਸੋਹਣੇ ਆ। ਆ ਤਿੰਨਾਂ ਮਾਡਲਾਂ ਦਾ ਇੱਕੋ ਰੇਟ ਦੇਣ ਲੱਗਾ ਆ, ਬਹੁਤ ਪਿਆਰਾ ਮਾਡਲ ਆ, ਚੈੱਕ ਕਰ ਲਿਓ ਮੇਰੇ ਭਰਾ। ਕਿੰਨਾ ਭਲਾ? 590 ਰੁਪਏ। 100 Pro Max ਬਹੁਤ ਸੋਹਣਾ ਮਾਡਲ ਆ, T700 Pro Max shining ਦੇ ਵਿੱਚ ਮਾਡਲ ਆ, ਵਾਇਰਲੈਸ ਚਾਰਜਰ ਆ, 690 ਰੁਪਏ।
ਆਏ ਹਾਏ ਹਾਏ ਹਾਏ, ਦੁੱਖ ਟੁੱਟਦੇ ਦੁੱਖ ਇਹ ਮਾਡਲ ਸੁਣ ਕੇ। ਝੋਟਾ ਮਾਡਲ ਆ, ਮੇਰੇ ਭਰਾ ਸਮਝ ਗਏ ਹੋਣਗੇ ਕਿਹੜਾ ਮਾਡਲ ਆ, ਜਿਹਨੂੰ ਮੈਂ ਝੋਟਾ ਮਾਡਲ ਕਹਿੰਦਾ ਹੁੰਦਾ ਆ। ਇੱਕ ਤਾਂ ਮੈਂ DT number 1 ultra ਨੂੰ ਝੋਟਾ ਮਾਡਲ ਕਹਿੰਦਾ, ਇੱਕ HK8 Pro Max ਨੂੰ ਝੋਟਾ ਮਾਡਲ ਕਹਿੰਦਾ ਆ। ਲੈ ਵੀ ਬੈਟਰੀ ਬੈਕਅਪ ਇੱਕ ਹਫ਼ਤੇ ਦਾ ਤੇ ਰੇਟ 2750 ਰੁਪਏ, ਲੇਕਿਨ ਅੱਜ ਕਿੰਨਾ ਦੇ ਰਹੇ ਆ? 1850 ਰੁਪਏ HK8 Pro Max ਦਾ। ਅੱਗੇ ਆਹ ਚੀਜ਼ ਇੱਕ ਹੋਰ ਚੈੱਕ ਕਰਾਉਣਾ ਮੇਰੇ ਭਰਾਵਾਂ ਨੂੰ, ਤੋਹਫਾ ਹੀ ਆ ਕਿ ਤੋਹਫਾ ਹੀ। ਸੁਪਰ ਐਮੋਲੇਡ ਆ, ਸੁਪਰ ਐਮੋਲੇਡ ਆ, ਨਵੀਂ ਚੀਜ਼ ਆ। ਅਲਟਰਾ ਅਲਟਰਾ ਸਭ ਪਾ ਲੀਆਂ ਮੇਰੇ ਭਰਾਵਾਂ ਨੇ, ਨਵੀਂ ਚੀਜ਼ ਆ। ਆਇਓ ਮੇਰੇ ਭਰਾ ਫਿਰ, ਜਿਹੜੀ ਗੁੱਟ ਤੇ ਪਾਈ ਹੈ ਨਾ, ਇਹ ਵੀ ਬਹੁਤ ਪਿਆਰਾ ਮਾਡਲ ਆ, ਇਹਦਾ ਵੀ ਰੇਟ ਦੇ ਕੇ ਜਾਊਂਗਾ ਘੈਂਟ ਜਿਹਾ ਅੱਜ ਮੇਰੇ ਭਰਾਵਾਂ ਨੂੰ। ਇੱਧਰ ਦੇਖੋ, ਆਏ ਹਾਏ ਮਾਮਾ ਕਰਵ ਆਏ, ਮਤਲਬ ਐਦਾਂ ਵਾ, ਇਹਦਾ ਕੁੱਬ ਬਾਹਰ ਨੂੰ ਨਿਕਲਿਆ ਆ, ਸਟ੍ਰੈਪ ਪਾ ਕੇ ਬਹੁਤ ਸੋਹਣੀ ਲੱਗਦੀ ਆ। ਸੁਪਰ ਐਮੋਲੇਡ ਆ। ਆ ਦੇਖੋ ਇੱਧਰ, ਆਏ ਹਾਏ ਹਾਏ, ਬਹੁਤ ਪਿਆਰੀ ਚੀਜ਼ ਆ। ਆ ਫੋਟੋ ਉੱਤੇ ਦਿੱਤੀ ਹੋਈ ਆ, ਸੇਮ ਆ ਚੀਜ਼ ਬਣਨੀ ਆ, ਠੀਕ ਹੈ ਜੀ। ਇਹਦਾ ਰੇਟ ਬੜਾ ਤਕੜਾ ਦੇਣ ਲੱਗਾ ਮੇਰੇ ਭਰਾਵਾਂ ਨੂੰ। ਇਹਦਾ ਰੇਟ ਸੀਗਾ 2950 ਰੁਪਏ, ਲੇਕਿਨ ਅੱਜ ਦੇਣ ਲੱਗਾ 1799 ਰੁਪਏ। ਕਿਉਂ? ਮੇਰੀ ਮਰਜ਼ੀ, ਰੇਟ ਘੱਟ ਦੇਣਾ, ਮੇਰੇ ਭਰਾਵਾਂ ਦਾ ਬੈਨੀਫਿਟ ਕਰਾਉਣਾ, ਲੇਕਿਨ ਜਿਹੜੇ ਮਾਡਲ ਤੇ ਮੈਂ ਜਿੰਨਾ ਕੁ ਜ਼ੋਰ ਲਾਉਣਾ ਨਾ, ਉਸ ਹਿਸਾਬ ਨਾਲ ਸਮਝ ਲਿਆ ਕਰੋ, ਕਿਉਂਕਿ ਸਭ ਨੂੰ ਪਤਾ ਕਿ ਝੂਠ ਅਸੀਂ ਨਹੀਂ ਮਾਰੀਦਾ, ਨਾ ਸਾਨੂੰ ਮਾਰਨ ਦੀ ਜ਼ਰੂਰਤ ਹੈਗੀ ਆ ਤੇ ਨਾ ਅਸੀਂ ਮਾਰੀਦਾ ਆ ਤੇ ਨਾ ਹੀ ਮਾਰਾਂਗੇ ਤੇ ਨਾ ਹੀ ਲੋੜ ਹੈਗੀ ਆ। ਤੇ ਹੋਰ ਦੱਸੋ ਫਿਰ ਮੇਰੇ ਭਰਾ, ਕੀ ਹਾਲ ਚਾਲ ਆ? ਹੋ ਗਏ ਮਾਡਲ। ਅੱਗੇ ਆ ਜਾਓ, ਕੰਬੋ। ਇੱਕ ਆਹ ਕੰਬੋ ਆਉਂਦਾ ਹੈ ਜੀ, ਠੀਕ ਆ ਜੀ। ਵਾਚ ਆਉਂਦੀ ਆ ਮੇਰੇ ਭਰਾ, ਨਿਕਲ ਗਈ ਹੋਈ ਹੈ ਸਾਡੇ ਕੋਲੋਂ, ਉਦਾਂ ਪਾ ਕੇ ਦਿਖਾ ਦਿੰਦਾ ਵਾ। ਤੇ ਪੀਸ ਪਏ ਆ ਦੋ, ਠੀਕ ਆ ਜੀ। ਵਾਚ ਦੇ ਦੋ ਹੀ ਪੀਸ ਸਾਡੇ ਕੋਲ ਪਏ ਆ, ਇੱਕ ਆਹ ਮਾਡਲ ਆ ਮਤਲਬ ਪੀਸ ਤੇ ਇੱਕ ਆਹ ਪੀਸ ਆ। ਰੇਟ ਸਿਰਫ ਦੇਣ ਲੱਗਾ 499 ਰੁਪਏ, ਜਿਹਨੂੰ ਸਮਝ ਆਵੇ ਚੱਕ ਲਿਓ। ਸੀਰੀਜ਼ 9 ਦਾ ਕੰਬੋ 999 ਦੇ ਵਿੱਚ ਦੇਣ ਲੱਗਾ ਆ। ਆ ਲਓ, ਇਹ ਕੰਬੋ ਦਾ ਨਾਮ ਕੀ ਆ ਜੀ? Couple combo, couple combo, couple combo ਇਹਨੂੰ ਕਿਉਂ ਕਹਿੰਦੇ ਆ? ਤੇ ਜਿਹੜੇ ਮੇਰੇ ਭਰਾ ਹੁਣ ਨਵੇਂ ਆ, ਪੇਜ ਨੂੰ ਕਰ ਦਿਓ ਸ਼ੱਕਰਪਾਰਾ ਤੇ ਵੀਡੀਓ ਕਰ ਦਿਓ ਸ਼ੇਅਰ, ਕਿਉਂਕਿ ਬੜਾ ਬੜਾ ਘੈਂਟ ਜਿਹੜੇ ਕੰਟੈਂਟ ਆ ਆਉਂਦਾ ਵੇ ਆ। ਇਹ ਬਣ ਗਈ ਜੀ ਕੁੜੀਆਂ ਵਾਲੀ ਵਾਚ, ਓਕੇ, ਤੇ ਆਹ ਬਣ ਗਈ ਮੁੰਡਿਆਂ ਵਾਲੀ ਵਾਚ। ਇਹਨੂੰ ਤਾਂ ਕਹਿੰਦੇ ਆ ਕਪਲ ਕੰਬੋ। ਦੋਨੇ ਮੇਰੇ ਭਰਾਵਾਂ ਨੇ ਇਹਨੂੰ ਆ ਵੀ ਪੈ ਜਾਣਾ, ਮੇਰੇ ਭਰਾ ਨੇ ਪਾਉਣੀ ਆ, ਇਦਾਂ ਵੀ ਪਾ ਸਕਦਾ ਆ। ਇਹਦਾ ਅਲਟਰਾ ਵਾਸਤੇ, ਠੀਕ ਆ ਜੀ। ਇਹਦਾ ਰੇਟ ਅੱਜ ਦੇਣ ਲੱਗਾ ਸਿਰਫ ਮੈਂ 1499 ਰੁਪਏ, 1499 ਰੁਪਏ। ਚੱਕ ਲਿਓ ਦਵਾ ਦਵ ਮੇਰੇ ਭਰਾ। ਅੱਗੇ ਆ ਜਾਓ, ਏਅਰਪੋਡਾਂ ਦੇ ਬਹੁਤ ਤਗੜਾ ਆਫਰ ਦੇਣ ਲੱਗਾ ਆ। ਏਅਰਪੋਡ 3 ਜਿਹੜੇ ਆ, ਕਿਸੇ ਮੇਰੇ ਭਰਾ ਨੇ ਇੱਕ ਪੀਸ ਲੈਣਾ 499 ਰੁਪਏ, ਦੋ ਪੀਸ ਲੈਣੇ ਆ ਤਾਂ 850 ਰੁਪਏ ਦਾ। ਬਹੁਤ ਤਗੜਾ ਮਾਲ ਦਊਂਗਾ USA ਦੇ ਵਿੱਚ। ਅੱਗੇ ਆ ਜਾਓ, 2 Pro, 2 Pro single piece ਲੈਣਾ ਕਿਸੇ ਨੇ 699 ਰੁਪਏ ਦਾ, ਦੋ ਪੀਸ ਲੈਣੇ ਆ 1250 ਰੁਪਏ ਦੇ। ਅੱਗੇ ਆ ਜਾਓ, 2 Pro ANC ਦੇ ਵਿੱਚ ਇੱਕ ਪੀਸ ਲੈਣਾ ਆ 850 ਰੁਪਏ ਦਾ, ਦੋ ਪੀਸ ਲੈਣੇ ਆ ਤਾਂ 1500 ਰੁਪਏ ਦੇ। ਅੱਗੇ ਆ ਇੱਕ ਕੰਬੋ ਆਉਂਦਾ ਆ ਅਲਟੀਮੇਟਡ, ਬਹੁਤ ਪਿਆਰਾ ਕੰਬੋ ਆ। ਇਹਦੇ ਵਿੱਚ ਇੱਕ ਵਾਚ ਹੁੰਦੀ ਆ, ਸੱਤ ਸਟ੍ਰੈਪ ਹੁੰਦੇ ਆ, ਮੈਟਲ ਹੁੰਦਾ, ਬਹੁਤ ਸੋਹਣੀ ਚੀਜ਼ ਹੁੰਦੀ ਆ। ਇਹਦਾ ਰੇਟ ਦੇਣ ਲੱਗਾ ਸਿਰਫ 699 ਰੁਪਏ। ਜਿਹੜੇ ਮੇਰੇ ਭਰਾ 1000 ਰੁਪਏ ਤੋਂ ਉੱਪਰ ਸ਼ਾਪਿੰਗ ਕਰਨਗੇ ਇਹਦੇ ਵਿੱਚੋਂ, ਉਹਨਾਂ ਵਾਸਤੇ ਡਿਲੀਵਰੀ ਚਾਰਜ ਬਿਲਕੁਲ ਫ੍ਰੀ ਰਹੂਗਾ ਮੇਰੇ ਭਰਾਵਾਂ ਵਾਸਤੇ। ਤੇ ਲਓ ਜੀ, ਬਹੁਤ ਬਹੁਤ ਧੰਨਵਾਦ ਸਾਰੇ ਮੇਰੇ ਭਰਾਵਾਂ ਦਾ ਸਾਡੀ ਇਹ ਫੁੱਲ ਵੀਡੀਓ ਦੇਖਣ ਵਾਸਤੇ। ਤੇ ਜੇ ਤੁਹਾਨੂੰ ਮਜ਼ਾ ਆਇਆ ਤੇ ਕਮੈਂਟ ਕਰਕੇ ਸਾਨੂੰ ਐਪਰੀਸ਼ੀਏਟ ਕਰ ਦਿਓ। ਜੇ ਤੁਹਾਨੂੰ ਰੇਟ ਘੈਂਟ ਲੱਗੇ ਤਾਂ ਵੀ ਸਾਨੂੰ ਕਮੈਂਟ ਕਰ ਦਿਓ ਤੇ ਪੇਜ ਨੂੰ ਸ਼ੱਕਰਪਾਰਾ ਜ਼ਰੂਰ ਕਰ ਲਓ। ਤੇ ਜਿਹੜੇ ਮੇਰੇ ਭਰਾਵਾਂ ਨੂੰ ਸਾਡਾ ਇੰਸਟਾਗ੍ਰਾਮ ਦਾ ਪੇਜ ਨਹੀਂ ਪਤਾ ਹਜੇ ਤੱਕ, ਉਹਨੂੰ ਵੀ ਫੋਲੋ ਕਰ ਲਓ, ਕਿਉਂਕਿ ਉੱਥੇ ਵੀ ਬਹੁਤ ਘੈਂਟ ਘੈਂਟ ਕੰਟੈਂਟ ਆਉਂਦਾ ਵੇ ਆ, ਆਏ ਵੀ ਪਏ ਆ।
ਇੰਸਟਾਗ੍ਰਾਮ ਦੀ ਸਾਡੀ ਹੈਗੀ ਆਈਡੀ sandeep.techproduct, ਉੱਥੇ ਹੈਗੇ ਸਾਡੇ ਆਪਣੇ ਕਿੰਨੇ 75,000। ਤੇ ਫੇਸਬੁੱਕ ਦੀ ਸਾਡੀ ਆਈਡੀ ਹੈਗੀ ਆ ਸੰਦੀਪ ਪੰਨੂ, ਇੱਕ ਫੇਸਬੁੱਕ ਦੀ ਆਈਡੀ ਹੈਗੀ ਆ sandeep.techproduct, ਇੱਕ ਹੈਗੀ ਆ ਸੰਦੀਪ ਮੋਬਾਈਲ ਰਿਪੇਅਰ। ਤੇ ਕੁੱਲ ਮਿਲਾ ਕੇ ਉਹਨਾਂ ਤੇ ਵੀ ਠੀਕ ਆ ਫੋਲੋਵਰ। ਬਾਕੀ ਵੀਡੀਓ ਮੇਰੇ ਭਰਾ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਲਵ you, ਮਿਲਦੇ ਆ ਅਗਲੀ ਨਵੀਂ ਵੀਡੀਓ ਦੇ ਵਿੱਚ। Love you.